ਅੱਗ ਹੀ ਲੱਗੀ ਜੇ ਉੱਤੇ, ਕਹਿੰਦੇ ਆ ਜੀ ਕੋਈ ਤਾਰ ਤੂਰ ਸਪਾਰਕ ਹੋਈ ਆ ਤੇ ਪਰਾਲੀ ਵੈਸੇ ਗਲਤ ਜਗ੍ਹਾ ਤੇ ਪਰਾਲੀ ਲਾਈ ਹੈ ਇਦਾਂ। ਫਾਇਰ ਬ੍ਰਿਗੇਡ ਨੂੰ ਫੋਨ ਕੀਤੇ, ਵੀਹ ਪੰਜੀ ਮਿੰਟ ਹੋ ਗਏ ਆ, ਨਾ ਕੋਈ ਉਹਨਾਂ ਦਾ ਬੰਦਾ ਆਇਆ ਜੇ ਨਾ ਕੁਛ ਆਇਆ। ਇੱਥੇ ਭਾਈ ਕਿਸੇ ਦਾ ਕੋਈ ਜਾਨੀ ਨੁਕਸਾਨ ਹੋ ਜੇ, ਕੌਣ ਜ਼ਿੰਮੇਵਾਰ ਆ?
ਇਹ ਤਿੰਨ ਚਾਰ ਮਹੀਨੇ ਪਹਿਲੇ, ਪੰਜ ਮਹੀਨੇ ਪਹਿਲੇ ਕਿਸੇ ਨੇ ਦੁਕਾਨਾਂ ਖਰੀਦੀਆਂ ਦੋ ਵਾਲੀਆਂ, ਤੇ ਜਦੋਂ ਦੀ ਉਹਨੇ ਦੁਕਾਨਾਂ ਖਰੀਦੀਆਂ ਤੇ ਪਰਾਲੀ ਲਵਾ ਕੇ ਰੱਖੀ ਆ। ਇਹਨੂੰ ਬੜੀ ਵਾਰੀ ਮੈਸੇਜ ਵੀ ਭੇਜਿਆ, ਪਤਾ ਨਹੀਂ ਪਹੁੰਚਦਾ ਨਹੀਂ ਪਹੁੰਚਦਾ, ਨਾ ਉਹਨੂੰ ਪਤਾ ਕਿੰਨੇ ਲਈ ਆ ਤੇ ਕਿਹਦੋਂ ਲਈ, ਕਿਹਦੇ ਕੋਲ ਲਈ ਆ।
Amritsar ਦੇ ਬਟਾਲਾ ਰੋਡ ਉੱਤੇ ਇੱਕ ਦੁਕਾਨ ਨੂੰ ਅਚਾਨਕ ਅੱਗ ਲੱਗ ਜਾਂਦੀ ਹੈ। ਦਰਅਸਲ ਤਿੰਨ ਮਹੀਨੇ ਪਹਿਲਾਂ ਇਹ ਦੁਕਾਨ ਬੰਦ ਸੀ ਔਰ ਦੁਕਾਨ ਦੇ ਅੰਦਰ ਪਰਾਲੀ ਰੱਖੀ ਹੋਈ ਹੈ। ਕਿਹਾ ਜਾ ਰਿਹਾ ਹੈ ਕਿ ਸ਼ਾਰਟ ਸਰਕਟ ਕਰਕੇ ਪਰਾਲੀ ਨੂੰ ਅੱਗ ਲੱਗ ਜਾਂਦੀ ਹੈ ਔਰ ਉਸ ਤੋਂ ਬਾਅਦ ਵੇਖਦਿਆਂ ਵੇਖਦਿਆਂ ਇਹ ਅੱਗ ਫੈਲ ਜਾਂਦੀ ਹੈ। ਇਸ ਸਬੰਧ ਵਿੱਚ ਜਾਣਕਾਰੀ ਦਿੰਦਿਆਂ ਚਸ਼ਮਦੀਦਾਂ ਨੇ ਦੱਸਿਆ ਕਿ ਇਸ ਦੁਕਾਨ ਵਿੱਚ ਪਰਾਲੀ ਰੱਖੀ ਹੋਈ ਹੈ ਔਰ ਪਰਾਲੀ ਨੂੰ ਅਚਾਨਕ ਅੱਗ ਲੱਗਦੀ ਹੈ, ਜਿਸ ਤੋਂ ਬਾਅਦ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਬਣ ਜਾਂਦਾ ਹੈ। ਲੋਕਾਂ ਨੇ ਮੰਗ ਕੀਤੀ ਹੈ ਕਿ ਦੁਕਾਨਦਾਰ ਉੱਤੇ ਬਣਦੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਜੇਕਰ ਸਮੇਂ ਰਹਿੰਦੇ ਠੋਸ ਕਦਮ ਨਾ ਚੁੱਕਿਆ ਜਾਂਦਾ ਤਾਂ ਆਲੇ ਦੁਆਲੇ ਦੀਆਂ ਦੁਕਾਨਾਂ ਵੀ ਇਸ ਦੀ ਚਪੇਟ ਦੇ ਵਿੱਚ ਆ ਸਕਦੀਆਂ ਸੀ। ਗਨੀਮਤ ਰਹੀ ਹੈ ਕਿ ਹਵਾ ਦਾ ਰੁਖ ਦੂਜੇ ਪਾਸੇ ਸੀ, ਜਿਸ ਕਰਕੇ ਆਲੇ ਦੁਆਲੇ ਦੀ ਜਿਹੜੀ ਦੁਕਾਨਾਂ ਸੀ ਉਹਨਾਂ ਦਾ ਬਚਾਅ ਹੋ ਗਿਆ।
ਨਾਮ ਸਾਗਰ ਸੂਰੀ।
ਕੀ ਗੱਲ ਹੋਈ ਇੱਥੇ?
ਗੱਲ ਕੁਛ ਨਹੀਂ, ਉਹੀ ਅੱਗ ਹੀ ਲੱਗੀ ਜੇ ਉੱਤੇ, ਕਹਿੰਦੇ ਆ ਜੀ ਕੋਈ ਤਾਰ ਤੂਰ ਸਪਾਰਕ ਹੋਈ ਆ ਤੇ ਪਰਾਲੀ ਵੈਸੇ ਗਲਤ ਜਗ੍ਹਾ ਤੇ ਪਰਾਲੀ ਲਾਈ ਹੈ, ਇਦਾਂ ਲਾਣੀ ਨਹੀਂ ਚਾਹੀਦੀ। ਇੱਥੇ ਕਿਸੇ ਦਾ ਕੋਈ ਜਾਨੀ ਨੁਕਸਾਨ ਵੀ ਹੋ ਸਕਦਾ ਸੀ। ਤੇ ਫਾਇਰ ਬ੍ਰਿਗੇਡ ਨੂੰ ਫੋਨ ਕੀਤੇ, ਵੀਹ ਪੰਜੀ ਮਿੰਟ ਹੋ ਗਏ ਆ, ਨਾ ਕੋਈ ਉਹਨਾਂ ਦਾ ਬੰਦਾ ਆਇਆ ਜੇ ਨਾ ਕੁਛ ਆਇਆ। ਇੱਥੇ ਭਾਈ ਕਿਸੇ ਦਾ ਕੋਈ ਜਾਨੀ ਨੁਕਸਾਨ ਹੋ ਜੇ, ਕੌਣ ਜ਼ਿੰਮੇਵਾਰ ਆ? ਦੁਕਾਨ ਤੇ ਬੰਦ ਹੀ ਬੜੀ ਦੇਰ ਦੀ ਪਈ, ਕੋਈ ਇੱਥੇ ਹੈ ਨਹੀਂ ਹੈ, ਬਾ ਪਰਾਲੀ ਲੱਗੀ, ਦੋ ਤਿੰਨ ਮਹੀਨੇ ਹੋ ਗਏ ਪਰਾਲੀ ਨੂੰ ਪਏ ਨੂੰ। ਹਾਂਜੀ, ਦੋ ਤਿੰਨ ਮਹੀਨੇ ਹੋ ਗਏ ਪਈ ਨੂੰ। ਫਾਇਰ ਬ੍ਰਿਗੇਡ ਨੂੰ ਪੱਚੀ ਤੀਹ ਮਿੰਟ ਹੋ ਗਏ ਕਾਲ ਕੀਤੀ ਨੂੰ, ਆ ਰਹੇ ਆ ਰਹੇ ਆ ਰਹੇ, ਪਰ ਹਜੇ ਤੱਕ ਨਹੀਂ ਆਈ।
ਲੱਗਦਾ ਇਸ ਤਰ੍ਹਾਂ ਕੋਈ ਹੋਰ ਵੀ ਆਲੇ ਦੁਆਲੇ ਦੁਕਾਨਾਂ ਦਾ ਕੋਈ ਮਾਲੀ ਨੁਕਸਾਨ ਹੋ ਸਕਦਾ?
ਭਾਈ ਕਿਸੇ ਦਾ ਕੋਈ ਨੁਕਸਾਨ ਹੋ ਸਕਦਾ ਵਾ।
ਜੇ ਹਵਾ ਦੂਜੇ ਰੁਖ ਨੂੰ ਹੁੰਦੀ ਨਾ ਪਰਲੇ ਸਾਈਡ, ਬਹੁਤ ਜ਼ਿਆਦਾ ਨੁਕਸਾਨ ਸੀ।
ਕੈਸ਼ ਆ ਉਹਨਾਂ ਦੀ।
ਮੇਰਾ ਨਾਮ ਵਿਜੇ ਅਰੋੜਾ ਜੀ, ਇਹ ਮੇਰੀ ਦੁਕਾਨ ਆ ਬ੍ਰਦਰ ਦੀ ਸਰੀਏ ਦੀ। ਇਹ ਤਿੰਨ ਚਾਰ ਮਹੀਨੇ ਪਹਿਲੇ, ਪੰਜ ਮਹੀਨੇ ਪਹਿਲੇ ਕਿਸੇ ਨੇ ਦੁਕਾਨਾਂ ਖਰੀਦੀਆਂ ਦੋ ਵਾਲੀਆਂ, ਤੇ ਜਦੋਂ ਦੀ ਉਹਨੇ ਦੁਕਾਨਾਂ ਖਰੀਦੀਆਂ ਤੇ ਪਰਾਲੀ ਲਵਾ ਕੇ ਰੱਖੀ ਆ। ਇਹਨੂੰ ਬੜੀ ਵਾਰੀ ਮੈਸੇਜ ਵੀ ਭੇਜਿਆ, ਪਤਾ ਨਹੀਂ ਪਹੁੰਚਦਾ ਨਹੀਂ ਪਹੁੰਚਦਾ, ਨਾ ਉਹਨੂੰ ਪਤਾ ਕਿੰਨੇ ਲਈ ਆ ਤੇ ਕਿਹਦੋਂ ਲਈ, ਕਿਹਦੇ ਕੋਲ ਲਈ ਆ। ਤੇ ਚਾਰ ਪੰਜ ਮਹੀਨੇ ਹੋ ਗਏ, ਹਾਦਸੇ ਨੂੰ ਦਸਤਕ ਹੈਗੀ ਆ। ਜੇ ਰਾਤ ਬਰਾਤ ਅੱਗ ਲੱਗ ਜਾਂਦੀ ਤੇ ਆਂਢ ਗੁਆਂਢ ਦੋਵੇਂ ਦੁਕਾਨਾਂ ਸੜ ਕੇ ਸੁਆਹ ਹੀ ਨਹੀਂ ਆਈ। ਅਸੀਂ ਚਾਹੁੰਦੇ ਆ ਬੰਦੇ ਤੇ ਕਾਨੂੰਨੀ ਕਾਰਵਾਈ ਕੀਤੀ ਜੇ, ਇਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜੇ।
ਲਿਖਤੀ ਸ਼ਿਕਾਇਤ ਦੋਗੇ ਜੀ ਪ੍ਰਸ਼ਾਸਨ?
ਬਿਲਕੁਲ ਬਿਲਕੁਲ, ਲਿਖਤੀ ਅੱਜ ਦੇ ਗਿਆ ਵਾਂ, ਮੋਹਕਮਪੁਰਾ ਥਾਣਾ, ਅਸੀਂ ਉੱਥੇ ਜਾ ਕੇ ਲਿਖਤੀ ਕੰਪਲੇਂਟ ਦੇ ਕੇ ਆਵਾਂਗੇ। ਸ਼ਹਿਰ ਵਿੱਚ ਪਰਾਲੀ ਦਾ ਕੰਮ ਹੀ ਕੋਈ ਨਹੀਂ ਜੇ।
ਬਾਕੀ ਲਾਗੇ ਦੁਕਾਨਾਂ, ਸੈਲੀਬ੍ਰੇਸ਼ਨ ਮੋਲ ਵੀ ਹੈਗਾ।
ਹਾਂਜੀ ਹਾਂਜੀ, ਇਹ ਮੈਂ ਕਿਹਾ ਬਹੁਤ ਵੱਡਾ ਹਾਦਸਾ ਹੋ ਸਕਦਾ ਸੀ। ਆ ਹੁਣ ਦੋ ਘੰਟੇ ਬਾਅਦ ਫਾਇਰ ਬ੍ਰਿਗੇਡ ਆਈ ਹੈ, ਵੇਖੋ ਭਾਈ ਅੱਗ।
ਹਾਂਜੀ ਸਰ।
ਉਹ ਨਹੀਂ ਭਾਈ, ਸਾਨੂੰ ਇਤਲਾਹ ਮਿਲੀ ਕਿ ਬਟਾਲੇ ਰੋਡ ਤੇ ਅੱਗ ਲੱਗੀ ਆ ਤੇ ਆਪਾਂ ਉਸੇ ਦਮ ਮੌਕੇ ਤੇ ਗੱਡੀ ਲੈ ਕੇ ਪਹੁੰਚੇ ਆ ਜੀ। ਬਾਕੀ ਤੁਹਾਡੇ ਸਾਹਮਣੇ ਆ ਜੀ, ਕੰਟਰੋਲ ਪਾ ਲਿਆ।
ਲੇਟ ਆਏ ਤੁਸੀਂ, ਕਹਿੰਦੇ ਅੱਧਾ ਘੰਟਾ ਹੋ ਗਿਆ।
ਨਹੀਂ ਨਹੀਂ ਸਾਹਿਬ, ਤੁਹਾਨੂੰ ਪਤਾ ਟ੍ਰੈਫਿਕ ਵੀ ਹੁੰਦੀ ਆ ਭਾਜੀ, ਬਚਾਉਣਾ ਪੈਂਦਾ ਹਰ ਕਿਸੇ ਨੂੰ, ਮੋਟਰਸਾਈਕਲ ਵਾਲੇ ਨੂੰ ਬਚਾਉਣਾ ਪੈਂਦਾ ਵਾ।
ਪਰ ਸਰ, ਹੁਣ ਅੱਗ ਤੇ ਕਾਬੂ ਕਰ ਕੀਤਾ ਗਿਆ?
ਹਾਂਜੀ ਹਾਂਜੀ ਸਾਹਿਬ, ਤੁਹਾਡੇ ਸਾਹਮਣੇ ਆ, ਦੇਖੋ ਅੱਗ ਤੇ ਕਾਬੂ ਪਾ ਲਿਆ, ਦੋ ਗੱਡੀਆਂ ਪਹੁੰਚੀਆਂ ਸਾਹਿਬ।
ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਤੇ ਨਹੀਂ ਆਇਆ?
ਨਹੀਂ ਨਹੀਂ ਸਾਹਿਬ, ਬਚਾ ਜੇ ਬਚਾ ਜੇ।
ਕਾਰਨ ਕੀ ਅੱਗ ਲੱਗਣ ਦਾ?
ਸਾਹਿਬ ਆਂਦੇ ਆ ਕਿ ਕੋਈ ਸਪਾਰਕ ਹੋ ਗਈ ਇੱਥੋਂ ਤਾਰ, ਉਹਦੇ ਕਰਕੇ ਮਤਲਬ ਅੱਗ ਲੱਗ ਗਈ।
ਕਿਹੜੀ ਚੀਜ਼ ਨੂੰ ਅੱਗ ਲੱਗੀ ਹੈ?
ਅੱਗ ਸਰ ਪਰਾਲੀ ਨੂੰ ਲੱਗੀ ਜੇ।
ਤੇ ਕੀ ਤੁਹਾਡੇ ਵੱਲੋਂ ਲਿਖਤੀ ਸ਼ਿਕਾਇਤ ਦਿੱਤੀ ਹੈ ਕਿ ਪ੍ਰਸ਼ਾਸਨ ਨੂੰ ਕੀ ਪਰਾਲੀ ਇੱਥੇ ਰੱਖਣਾ ਅਲਾਊਡ ਹੈ?
ਇਹ ਸਾਹਿਬ ਹੁਣ ਸ਼ੋਪ ਵਾਲਿਆਂ ਨੂੰ ਚਾਹੀਦਾ ਸੀ ਕਿ ਜਿਨ੍ਹਾਂ ਨੇ ਪਰਾਲੀ ਲਾਈ ਉਹਨਾਂ ਨੂੰ ਚਾਹੀਦਾ ਕਿ ਨਹੀਂ।
ਤੁਹਾਡੇ ਵੱਲੋਂ ਵੀ ਕੋਈ ਲਿਖਤੀ?
ਹਾਂਜੀ, ਕਰਾਂਗੇ, ਵੇਖੋ ਕੀ ਕਰਦੇ ਆ। ਬਾਕੀ ਸਾਹਿਬ ਤੁਹਾਡੇ ਸਾਹਮਣੇ ਹੀ ਆ।
ਮੇਰਾ ਨਾਮ ਸਿੰਘ ਜੀ, ਮੈਂ ਸੈਲੀਬ੍ਰੇਸ਼ਨ ਮਾਲ 'ਚ ਕੰਮ ਕਰਦਾ। ਜੇ ਹਵਾ ਦਾ ਰੁੱਖ ਦੂਜੇ ਰੁੱਖ ਨੂੰ ਹੁੰਦਾ ਨਾ, ਉਹ ਵੇਖੋ ਉਹ ਫਲੈਕਸਾਂ ਨੂੰ ਅੱਗ ਲਾ ਕੇ ਸਾਰੀ ਅੰ- ਦੁਕਾਨਾਂ ਦੇ ਅੰਦਰ ਉੱਪਰ ਚੜ ਜਾਂਦੀ। ਫਾਇਰ ਬ੍ਰਿਗੇਡ ਨੂੰ ਫੋਨ ਕੀਤਾ, ਉਹ ਆਈ ਨਹੀਂ।
ਤੇ ਕਿੰਨੀ ਦੇਰ ਹੋ ਗਈ ਇੱਥੇ ਪਰਾਲੀ ਪਈ?
ਪਰਾਲੀ ਪਈ ਨੂੰ ਵਾਹਵਾ ਦਿਨ ਹੋ ਗਏ ਜੀ। ਇਹ ਤੇ ਰੱਬ ਵੱਲੋਂ ਹੀ ਹਵਾ ਹੀ ਐ- ਐਨੂੰ ਐ, ਜੇ ਪਰੇ ਨੂੰ ਹੁੰਦੀ, ਤੁਸੀਂ ਆਪ ਹੀ ਕੈਮਰਾ ਮਾਰ ਕੇ ਵੇਖੋ, ਜੇ ਪਰੇ ਨੂੰ ਹੁੰਦੀ ਹਵਾ।
ਫੋਨ ਕੀਤਾ ਕੀਤਾ ਆਈਜੀ ਸਾਹਿਬ ਨੇ ਫੋਨ ਕੀਤਾ ਤਾਂ ਨਹੀਂ ਅਜੇ ਤੱਕ ਫਾਇਰ ਬ੍ਰਿਗੇਡ ਆਈ। ਵੇਖੋ ਵੇਖੋ ਕਿੰਨਾ ਜ਼ਿਆਦਾ ਨੁ- ਵੇਖੋ ਕਿੱਥੇ ਤੱਕ ਅੱਗ ਆ ਗਈ ਜੇ। ਵੇਖੋ ਹਜੇ ਤੱਕ ਦਾ ਬਚਾਅ ਹੋ ਗਿਆ, ਨਹੀਂ ਤੇ ਉਹਨਾਂ ਦਾ ਸਾਰੇ ਬੋਰਡ ਵੇਖੋ ਐਂਡ ਤੱਕ ਅੱਗ ਜਾਣੀ ਜੇ।
ਕੀ ਸਮਝਦੇ, ਵਿਧਾਇਕ ਨੇ ਫੋਨ ਕੀਤਾ ਤਾਂ ਵੀ ਨਹੀਂ ਫਾਇਰ?
ਕੋਈ ਨਹੀਂ ਆਇਆ, ਵੇਖੋ ਜੀ।
ਅਣਗਹਿਲੀ ਲੱਗਦੀ ਹੈ ਪ੍ਰਸ਼ਾਸਨ?
ਅਣਗਹਿਲੀ ਆ ਭਾਜੀ, ਵੇਖੋ।
ਉਧਰ ਫਾਇਰ ਬ੍ਰਿਗੇਡ ਤੇ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਮੌਕੇ ਉੱਤੇ ਸਥਿਤੀ ਨੂੰ ਕੰਟਰੋਲ ਕਰ ਲਿਆ ਗਿਆ ਹੈ ਤੇ ਜਾਂਚ ਤੋਂ ਬਾਅਦ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਸਰ, ਕੀ ਨਾਮ ਤੁਹਾਡਾ ਜੀ?
ਏਐਸਆਈ ਤਲਵਿੰਦਰ ਸਿੰਘ, ਪੀਸੀਆਰ ਸਤਾਰਾਂ ਤੋਂ ਜੀ।
ਅੱਛਾ, ਕੀ ਹੋਇਆ ਸਰ ਇੱਥੇ?
ਮੌਕੇ ਤੇ ਪਹੁੰਚੇ ਆ, ਅੱਗ ਲੱਗੀ ਦੇਖੀ ਆ, ਫਾਇਰ ਬ੍ਰਿਗੇਡ ਬੁਝਾ ਰਹੇ ਆ ਤੇ ਬਾਅਦ 'ਚ ਪਤਾ ਕਰਦੇ ਆ ਕੀ ਹੋਇਆ, ਕਿ ਕੋਈ ਚੰਗਿਆੜਾ ਚੁਗੜਾ ਕੋਈ ਅ, ਬਿਜਲੀ ਸ਼ਾਰਟ ਹੋਇਆ ਕੋਈ।
ਅੱਛਾ ਸਰ, ਕਿਹੜੇ ਥਾਣੇ ਨੂੰ ਇਹ ਇਲਾਕਾ ਪੈਂਦਾ? ਇਹਨਾਂ ਨੇ ਬੜੇ ਫੋਨ ਕੀਤੇ, ਕੋਈ ਕਹਿੰਦਾ ਮੇਰੇ 'ਚ ਨਹੀਂ ਪੈਂਦਾ, ਕੋਈ ਕਹਿੰਦਾ ਮੇਰਾ ਇਲਾਕਾ ਨਹੀਂ ਹੈਗਾ। ਉੱਥੇ ਚੱਕਰ ਵਿੱਚ ਅੱਗ ਨੂੰ ਅੱਧਾ ਪੌਣਾ ਘੰਟਾ ਹੋ ਗਿਆ, ਕੋਈ ਨਹੀਂ ਪਹੁੰਚਿਆ।
ਇਹ ਅਕਸਰ ਵਿਜੇ ਨਗਰ ਵੀ ਪੈਂਦਾ ਵਾ ਤੇ ਇਹ ਰਾਮਬਾਗ ਦਾ ਏਰੀਆ ਵੀ ਪੈਂਦਾ ਵਾ, ਦੋਵਾਂ ਦਾ ਕੰਫਿਊਜ਼ ਹੈ। ਇਹ ਪੁਲ ਦਾ ਵਿੱਚ ਹੈ ਨਾ ਰਸਤਾ, ਇਸ ਕਰਕੇ ਤਾਂ ਕਰਕੇ ਦੋਵਾਂ ਦਾ ਇਹ ਕੰਫਿਊਜ਼ ਹੋਇਆ।
ਕਨਫਿਊਜ਼ਨ ਦੇ ਚੱਕਰ ਦੇ ਵਿੱਚ ਜੇ ਕੋਈ ਵੱਡਾ ਨੁਕਸਾਨ ਹੋ ਜਾਏ ਤੇ ਜ਼ਿੰਮੇਵਾਰ?
ਨਹੀਂ, ਨੁਕਸਾਨ ਤੇ ਕੋਈ ਨਹੀਂ ਹੋਇਆ, ਨੁਕਸਾਨ ਹੋਇਆ ਨਹੀਂ ਪਰਾਲੀ ਤੋਂ, ਕਿਉਂਕਿ ਫਾਇਰ ਬ੍ਰਿਗੇਡ ਮੌਕੇ ਤੇ ਆ ਗਈ ਆ, ਇਸ ਕਰਕੇ ਪ੍ਰਸ਼ਾਸਨ ਸਾਰਾ ਹਾਜ਼ਰ ਹੋਣ ਲੱਗਾ ਵਾ ਸਾਰਾ।
ਨਾ ਹੋ ਜਾਵੇ ਤੇ। ਹੁਣ ਜਾਂਚ ਕੀਤੀ ਜਾਏਗੀ ਕਿਹਦਾ ਕਸੂਰ ਹੈਗਾ?
ਕੋਈ ਬਿਜਲੀ ਸ਼ਾਰਟ ਹੋਇਆ, ਸਾਹਮਣੇ ਉਹ ਤਾਰਾਂ ਵੇਖੋ, ਤਾਰਾਂ ਉਹਦੇ ਉਹ ਸ਼ਾਰਟ ਹੋਇਆ ਕੋਈ।
ਪਰ ਕਿੰਨਾ ਕੁ ਸਰ ਜਾਇਜ਼ ਲੱਗਦਾ ਵਾ ਕਿ ਸੜਕ ਦੇ ਉੱਤੇ ਸ਼ਹਿਰ ਦੇ ਵਿੱਚ ਪਰਾਲੀ ਰੱਖਣ ਦਾ ਕੋਈ ਮ- ਤੁਕ ਹੀ ਨਹੀਂ ਬਣਦਾ, ਕਿਉਂ ਰੱਖੀ ਕਿਸੇ ਨੇ?
ਇਹ ਉਹ ਜਾਂਚ ਕਰਦੇ ਆ, ਆਪੇ ਅਫਸਰ ਆਉਣ ਲੱਗੇ ਆ।
ਜਾਂਚ ਕਰਦਾ ਜੀ, ਬਣਦੀ ਕਾਰਵਾਈ ਕੀਤੀ ਜਾਏਗੀ।
ਹਾਂਜੀ, ਵੇਖੋ ਜੀ, ਉਹ ਅਫਸਰ ਆਉਣਗੇ, ਕਰਨਗੇ।
ਜਿਹੜੀ ਕਾਰਵਾਈ ਤਾਂ ਬਿਲਕੁਲ।
ਬਿਲਕੁਲ ਬਿਲਕੁਲ ਬਿਲਕੁਲ।
ਫਿਲਹਾਲ ਦੁਕਾਨ ਤਿੰਨ ਮਹੀਨਿਆਂ ਤੋਂ ਬੰਦ ਹੈ ਔਰ ਦੁਕਾਨ ਦੇ ਵਿੱਚ ਪਰਾਲੀ ਪਈ ਹੋਈ ਹੈ। ਗਨੀਮਤ ਰਹੀ ਹੈ ਕਿ ਕੋਈ ਵੀ ਵੱਡਾ ਹਾਦਸਾ ਹੋਣੋਂ ਟਲ ਗਿਆ। amritsar ਤੋਂ ਗੁਰਪ੍ਰੀਤ ਸਿੰਘ ਦੀ ਰਿਪੋਰਟ, amritsar Kesari.